ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਦੀ ਬਲੈਰੋ ਗੱਡੀ ਮੋਟਰਸਾਈਕਲ ਸਵਾਰ ਨੂੰ ਬਚਾਉਂਦੇ ਹੋਏ ਬੇਕਾਬੂ ਹੋ ਕੇ ਮੋਟਰਸਾਈਕਲ ਨਾਲ ਟਕਰਾਉਣ ਤੋਂ ਬਾਅਦ ਦਰੱਖਤ ਵਿੱਚ ਜਾ ਵੱਜੀ, ਜਿਸ ਦੇ ਨਾਲ ਜਿੱਥੇ ਗੱਡੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ, ਉੱਥੇ ਪ੍ਰਧਾਨ ਹਰਮੇਸ਼ ਲਾਲ ਮਾਮੂਲੀ ਜ਼ਖਮੀ ਹੋਏ ਹਨ। ਪਿੰਡ ਮਾਲ ਗੇਟ ਕੋਲ ਵਾਪਰੇ ਹਾਦਸੇ ਦੀ ਜਾਣਕਾਰੀ ਦਿੰਦੇ ਹੋਏ ਦੇਵ ਕੰਟੀਨ ਦੇ ਮਾਲਕ ਨੇ ਦੱਸਿਆ ਕਿ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਮਾਲ ਗੇਟ ਦੇ ਅੰਦਰੋਂ ਤੇਜ਼ ਰਫ਼ਤਾਰ ਤੇ ਆ ਰਿਹਾ ਸੀ, ਜਿਸ ਦੇ ਕੰਨ ਨੂੰ ਮੋਬਾਈਲ ਫੋਨ ਲੱਗਾ ਹੋਇਆ ਸੀ ਅਤੇ ਦੂਜੇ ਪਾਸੇ ਫਗਵਾੜਾ ਤੋਂ ਗੁਰਾਇਆ ਵੱਲ ਨੂੰ ਆ ਰਹੀ ਬਲੈਰੋ ਗੱਡੀ ਨੂੰ ਕੰਟਰੋਲ ਵਿੱਚ ਕਰਦੇ ਕਰਦੇ ਤੇ ਮੋਟਰਸਾਈਕਲ ਸਵਾਰ ਵਿਅਕਤੀ ਦੀ ਜਾਨ ਬਚਾਉਂਦੇ ਗੱਡੀ ਦਰੱਖਤ ਨਾਲ ਜਾ ਟਕਰਾਈ ਅਤੇ ਉਹਨਾਂ ਦੇ ਦੱਸਣ ਮੁਤਾਬਕ ਬਲੈਰੋ ਗੱਡੀ ਵਿੱਚ ਸਵਾਰ ਗੁਰਾਇਆ ਸ਼ਹਿਰ ਦੇ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਲਾਲ ਮੇਸ਼ੀ ਦੱਸੇ ਜਾ ਰਹੇ ਹਨ। ਉੱਥੇ ਦੂਜੇ ਪਾਸੇ ਮੌਕੇ ਤੋਂ ਮੋਟਰਸਾਈਕਲ ਸਵਾਰ ਵਿਅਕਤੀ ਫਰਾਰ ਹੋ ਗਿਆ।
ਮੇਰਾ ਨਾਮ ਦੇਵ ਸਿੰਘ ਹੈ। ਅਰੇ ਦੁਕਾਨ ਸਾਡੀ ਹੈ, ਕੰਟੀਨ ਹੈ ਆਪਣੀ, ਦੇਵ ਕੰਟੀਨ, ਮਾਲਾ ਸਕੂਲ ਦੇ ਵਿੱਚ। ਤੇ ਇਹ ਥੋੜੀ ਦੇਰ ਪਹਿਲਾਂ ਇਹ ਹੋਇਆ ਵੀ ਮਾਲਾ ਤੋਂ ਇੱਕ ਮੁੰਡਾ ਆਉਂਦਾ ਸੀਗਾ, ਕੰਨਾਂ ਤੇ ਮੋਬਾਈਲ ਲਾਇਆ ਸੀਗਾ, ਮੋਟਰਸਾਈਕਲ ਤੇ ਆਉਂਦਾ ਸੀ ਬਹੁਤ ਫਾਸਟ, ਤੇ ਉਹ ਇੱਧਰੋਂ ਜਦੋਂ ਲੰਘਿਆ ਤਾਂ ਉਧਰੋਂ ਪਿੱਛੋਂ ਬਲੈਰੋ ਗੱਡੀ ਆਈ ਤੇ ਉਹ ਗੱਡੀ ਵਾਲੇ ਜਿਹੜੇ ਸੀਗੇ ਉਹ ਤਾਂ ਆਪਣੇ ਸਹੀ ਆ ਰਹੇ ਸੀਗੇ, ਪਤਾ ਨਹੀਂ ਉਹਨੂੰ ਬਚਾਉਂਦੇ ਬਚਾਉਂਦੇ ਉਹਨਾਂ ਨੇ ਗੱਡੀ ਇੱਧਰ ਕੰਟੀਨ ਦੇ ਉੱਪਰ ਬਾਹਰ ਚਾੜਤੀ ਸਕੂਲ ਦੇ ਬਾਹਰ। ਤੇ ਉੱਥੇ ਸਾਡਾ ਮੋਟਰਸਾਈਕਲ ਵੀ ਸੀ ਖੜਾ, ਮੋਟਰਸਾਈਕਲ ਦੇ ਉੱਪਰ ਵੀ ਗੱਡੀ ਚੜ੍ਹ ਗਈ, ਉਹ ਵੀ ਟੁੱਟ ਭੰਨ ਹੋ ਗਿਆ। ਤੇ ਬਾਅਦ 'ਚ ਜਦੋਂ ਅਸੀਂ ਆਏ ਤਾਂ ਸਾਨੂੰ ਪਤਾ ਲੱਗਿਆ ਕਿ ਉਹ ਆਪਣੇ ਗੁਰਾਇਆਂ ਦੇ ਪ੍ਰਧਾਨ ਸੀਗੇ ਹਰਮੇਸ਼ ਲਾਲ ਮੇਸੀ। ਤੇ ਬਾਅਦ 'ਚ ਫਿਰ ਉਹਨਾਂ ਦੀ ਵੀ ਥੋੜ੍ਹੀ ਬਹੁਤ ਮਾੜੀ ਮੋਟੀ ਸੱਟ ਲੱਗੀ ਹੈ ਤੇ ਬਚਾਅ ਹੋ ਗਿਆ ਸੀ। ਇਹ ਕਹਿੰਦੇ ਵੀ ਚਲੋ ਹਰੇਕ ਨੂੰ ਹਰੇਕ ਦਾ ਬਚਾਅ ਕਰਨਾ ਚਾਹੀਦਾ, ਪਰ ਪਰੰਤੂ ਇਹ ਹੋਇਆ ਬਹੁਤ ਜ਼ਿਆਦਾ ਗਲਤ ਹੈ ਵੀ ਉਹਨਾਂ ਦਾ ਬਚਾਅ ਹੋ ਗਿਆ ਤਾਂ ਅਸੀਂ ਵੀ ਸਾਰੇ ਮਤਲਬ ਹੁਣ ਗੱਡੀ ਕੱਢ ਲਈ, ਹੁਣ ਗੱਡੀ ਵਰਕਸ਼ਾਪ ਭੇਜਤੀ।
ਕੋਈ ਪ੍ਰਸ਼ਾਸਨ ਮਾ ਸ਼ਿਕਾਇਤ ਵਗੈਰਾ ਕੀਤੀ?
ਪ੍ਰਸ਼ਾਸਨ ਨੂੰ ਤਾਂ ਹਜੇ ਕੋਈ ਨਹੀਂ, ਐਮ ਸੀ ਆਏ ਸੀ ਦੋ ਤਿੰਨ, ਆਪਣੇ ਰਾਜੂ ਭਾਜੀ ਵੀ ਇੱਕ ਦੋ ਹੋਰ ਆਏ ਸੀਗੇ, ਤਾਂ ਉਹਨਾਂ ਨੂੰ ਲੈ ਗਏ ਤੇ ਪੱਟੀ ਪੁੱਟੀ ਕਰਾਉਣ ਲੈ ਗਏ ਜਾਂ ਕਿਤੇ ਲੈ ਗਏ ਹੋਣੇ, ਤਾਂ ਬਾਕੀ ਹਜੇ ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਨਹੀਂ ਭੇਜੀ।
ਬਲੈਰੋ ਗੱਡੀ ਕਿੱਧਰੋਂ ਕਿੱਧਰ ਨੂੰ ਜਾ ਰਹੀ ਸੀਗੀ?
ਇਹ ਆ ਰਹੀ ਸੀ ਫਗਵਾੜੇ ਵਾਲੇ ਪਾਸੇ ਤੋਂ ਆ ਰਹੀ ਸੀ ਤੇ ਗੁਰਾਇਆਂ ਨੂੰ ਜਾ ਰਹੀ ਸੀ। ਤੇ ਬਸ ਹੋਰ ਤਾਂ ਮਤਲਬ ਹੁਣ ਲੈ ਕੇ ਗਏ ਆ, ਹੁਣ ਬਾਕੀ ਤਾਂ ਹੋਰ ਕੁਝ ਨਹੀਂ ਹੈਗਾ, ਬਾਕੀ ਬਚਾਅ ਹੋ ਗਿਆ ਸਾਰਿਆਂ ਦਾ। ਜੇ ਕਿਸੇ ਦੁਕਾਨਾਂ ਦੇ ਉੱਪਰ ਚੜ ਜਾਂਦੀ ਤਾਂ ਫਿਰ ਕੰਮ ਖਰਾਬ ਸੀਗਾ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਮਾਨੀ ਤਾਂ ਕੋਈ ਨਹੀਂ ਹੋਇਆ, ਬਸ ਮੋਟਰਸਾਈਕਲ ਵਿੱਚ ਆ ਗਿਆ ਸੀ ਤਾਂ ਉਹਨਾਂ ਦਾ ਵੀ ਬਚਾਅ ਹੋ ਗਿਆ ਜਿਹੜੇ ਚਲਾ ਰਹੇ ਸੀਗੇ ਐਮਸੀ ਸਾਹਿਬ, ਤਾਂ ਉਹ ਵੀ ਚਲੋ ਵਧੀਆ ਹੋਇਆ ਬਚਾਅ ਹੋ ਗਿਆ।
ਤੇ ਜਿਹੜੇ ਤੁਸੀਂ ਕਹਿ ਰਹੇ ਕਿ ਕੰਨ ਤੇ ਮੋਬਾਈਲ ਲੱਗਾ ਸੀ, ਉਹ
ਉਹ ਨਿਕਲ ਗਿਆ ਮੁੰਡਾ, ਉਹ ਪਤਾ ਨਹੀਂ ਕੌਣ ਸੀਗਾ ਇੰਨਾ, ਉਹ ਵੀ ਕਹਿੰਦੇ ਵੀ ਪਛਾਣ ਨਹੀਂ ਹੋਇਆ ਕੌਣ ਸੀ। ਉਹਨੂੰ ਬਚਾਉਂਦੇ ਬਚਾਉਂਦੇ ਗੱਡੀ ਇੱਧਰ ਸਾਡੇ ਵਾਲੇ ਪਾਸੇ ਆ ਗਈ, ਉਹਨੂੰ ਬਚਾਉਣ ਦੇ ਕਾਰਨ ਇਹ ਮਤਲਬ ਇੰਨਾ ਕੁ ਬੜਾ ਹਾਦਸਾ ਹੋ।
ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਦੀ ਬਲੈਰੋ ਗੱਡੀ ਮੋਟਰਸਾਈਕਲ ਸਵਾਰ ਨੂੰ ਬਚਾਉਂਦੇ ਹੋਏ ਬੇਕਾਬੂ ਹੋ ਕੇ ਮੋਟਰਸਾਈਕਲ ਨਾਲ ਟਕਰਾਉਣ ਤੋਂ ਬਾਅਦ ਦਰੱਖਤ ਵਿੱਚ ਜਾ ਵੱਜੀ, ਜਿਸ ਦੇ ਨਾਲ ਜਿੱਥੇ ਗੱਡੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ, ਉੱਥੇ ਪ੍ਰਧਾਨ ਹਰਮੇਸ਼ ਲਾਲ ਮਾਮੂਲੀ ਜ਼ਖਮੀ ਹੋਏ ਹਨ। ਪਿੰਡ ਮਾਲ ਗੇਟ ਕੋਲ ਵਾਪਰੇ ਹਾਦਸੇ ਦੀ ਜਾਣਕਾਰੀ ਦਿੰਦੇ ਹੋਏ ਦੇਵ ਕੰਟੀਨ ਦੇ ਮਾਲਕ ਨੇ ਦੱਸਿਆ ਕਿ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਮਾਲ ਗੇਟ ਦੇ ਅੰਦਰੋਂ ਤੇਜ਼ ਰਫ਼ਤਾਰ ਤੇ ਆ ਰਿਹਾ ਸੀ, ਜਿਸ ਦੇ ਕੰਨ ਨੂੰ ਮੋਬਾਈਲ ਫੋਨ ਲੱਗਾ ਹੋਇਆ ਸੀ ਅਤੇ ਦੂਜੇ ਪਾਸੇ ਫਗਵਾੜਾ ਤੋਂ ਗੁਰਾਇਆ ਵੱਲ ਨੂੰ ਆ ਰਹੀ ਬਲੈਰੋ ਗੱਡੀ ਨੂੰ ਕੰਟਰੋਲ ਵਿੱਚ ਕਰਦੇ ਕਰਦੇ ਤੇ ਮੋਟਰਸਾਈਕਲ ਸਵਾਰ ਵਿਅਕਤੀ ਦੀ ਜਾਨ ਬਚਾਉਂਦੇ ਗੱਡੀ ਦਰੱਖਤ ਨਾਲ ਜਾ ਟਕਰਾਈ ਅਤੇ ਉਹਨਾਂ ਦੇ ਦੱਸਣ ਮੁਤਾਬਕ ਬਲੈਰੋ ਗੱਡੀ ਵਿੱਚ ਸਵਾਰ ਗੁਰਾਇਆ ਸ਼ਹਿਰ ਦੇ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਲਾਲ ਮੇਸ਼ੀ ਦੱਸੇ ਜਾ ਰਹੇ ਹਨ। ਉੱਥੇ ਦੂਜੇ ਪਾਸੇ ਮੌਕੇ ਤੋਂ ਮੋਟਰਸਾਈਕਲ ਸਵਾਰ ਵਿਅਕਤੀ ਫਰਾਰ ਹੋ ਗਿਆ।
ਮੇਰਾ ਨਾਮ ਦੇਵ ਸਿੰਘ ਹੈ ਔਰ ਇਹ ਦੁਕਾਨ ਸਾਡੀ ਹੈ, ਕੰਟੀਨ ਹੈ ਆਪਣੀ, ਦੇਵ ਕੰਟੀਨ, ਮਾਲਾ ਸਕੂਲ ਦੇ ਵਿੱਚ। ਤੇ ਇਹ ਥੋੜ੍ਹੀ ਦੇਰ ਪਹਿਲਾਂ ਇਹ ਹੋਇਆ ਵੀ ਮਾਲਾ ਤੋਂ ਇੱਕ ਮੁੰਡਾ ਆਉਂਦਾ ਸੀਗਾ, ਕੰਨਾਂ ਤੇ ਮੋਬਾਈਲ ਲਾਇਆ ਸੀਗਾ, ਮੋਟਰਸਾਈਕਲ ਤੇ ਆਉਂਦਾ ਸੀ ਬਹੁਤ ਫਾਸਟ, ਤੇ ਉਹ ਇੱਧਰੋਂ ਜਦੋਂ ਲੰਘਿਆ ਤਾਂ ਉੱਧਰੋਂ ਪਿੱਛੋਂ ਬਲੈਰੋ ਗੱਡੀ ਆਈ ਤੇ ਉਹ ਗੱਡੀ ਵਾਲੇ ਜਿਹੜੇ ਸੀਗੇ ਉਹ ਤਾਂ ਆਪਣੇ ਸਹੀ ਆ ਰਹੇ ਸੀਗੇ, ਪਤਾ ਨਹੀਂ ਉਹਨੂੰ ਬਚਾਉਂਦੇ ਬਚਾਉਂਦੇ ਉਹਨਾਂ ਨੇ ਗੱਡੀ ਇੱਧਰ ਕੰਟੀਨ ਦੇ ਉੱਪਰ ਬਾਹਰ ਚਾੜਤੀ ਸਕੂਲ ਦੇ ਬਾਹਰ। ਤੇ ਉੱਥੇ ਸਾਡਾ ਮੋਟਰਸਾਈਕਲ ਵੀ ਸੀ ਖੜਾ, ਮੋਟਰਸਾਈਕਲ ਦੇ ਉੱਪਰ ਵੀ ਗੱਡੀ ਚੜ੍ਹ ਗਈ, ਉਹ ਵੀ ਟੁੱਟ ਭੰਨ ਹੋ ਗਿਆ। ਤੇ ਬਾਅਦ 'ਚ ਜਦੋਂ ਅਸੀਂ ਆਏ ਤਾਂ ਸਾਨੂੰ ਪਤਾ ਲੱਗਿਆ ਕਿ ਉਹ ਆਪਣੇ ਗੁਰਾਇਆਂ ਦੇ ਪ੍ਰਧਾਨ ਸੀਗੇ ਹਰਮੇਸ਼ ਲਾਲ ਮੇਸੀ। ਤੇ ਬਾਅਦ 'ਚ ਫਿਰ ਉਹਨਾਂ ਦੀ ਵੀ ਥੋੜ੍ਹੀ ਬਹੁਤ ਮਾੜੀ ਮੋਟੀ ਸੱਟ ਲੱਗੀ ਹੈ ਤੇ ਬਚਾਅ ਹੋ ਗਿਆ ਸੀ। ਇਹ ਕਹਿੰਦੇ ਵੀ ਚਲੋ ਹਰੇਕ ਨੂੰ ਹਰੇਕ ਦਾ ਬਚਾਅ ਕਰਨਾ ਚਾਹੀਦਾ, ਪਰ ਪਰੰਤੂ ਇਹ ਹੋਇਆ ਬਹੁਤ ਜ਼ਿਆਦਾ ਗਲਤ ਹੈ ਵੀ ਉਹਨਾਂ ਦਾ ਬਚਾਅ ਹੋ ਗਿਆ ਤਾਂ ਅਸੀਂ ਵੀ ਸਾਰੇ ਮਤਲਬ ਹੁਣ ਗੱਡੀ ਕੱਢ ਲਈ, ਹੁਣ ਗੱਡੀ ਵਰਕਸ਼ਾਪ ਭੇਜਤੀ।
ਕੋਈ ਪ੍ਰਸ਼ਾਸਨ ਮਾ ਸ਼ਿਕਾਇਤ ਵਗੈਰਾ ਕੀਤੀ?
ਪ੍ਰਸ਼ਾਸਨ ਨੂੰ ਤਾਂ ਹਜੇ ਕੋਈ ਨਹੀਂ, ਐਮ ਸੀ ਆਏ ਸੀ ਦੋ ਤਿੰਨ, ਆਪਣੇ ਰਾਜੂ ਭਾਜੀ ਵੀ ਇੱਕ ਦੋ ਹੋਰ ਆਏ ਸੀਗੇ, ਤਾਂ ਉਹਨਾਂ ਨੂੰ ਲੈ ਗਏ ਤੇ ਪੱਟੀ ਪੁੱਟੀ ਕਰਾਉਣ ਲੈ ਗਏ ਜਾਂ ਕਿੱਥੇ ਲੈ ਗਏ ਹੋਣੇ, ਤਾਂ ਬਾਕੀ ਅਜੇ ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਨਹੀਂ ਭੇਜੀ।
ਬਲੈਰੋ ਗੱਡੀ ਕਿੱਧਰੋਂ ਕਿੱਧਰ ਨੂੰ ਜਾ ਰਹੀ ਸੀਗੀ?
ਇਹ ਆ ਰਹੀ ਸੀ ਫਗਵਾੜੇ ਵਾਲੇ ਪਾਸੇ ਤੋਂ ਆ ਰਹੀ ਸੀ ਤੇ ਗੁਰਾਇਆਂ ਨੂੰ ਜਾ ਰਹੀ ਸੀ। ਤੇ ਬਸ ਹੋਰ ਤਾਂ ਮਤਲਬ ਹੁਣ ਲੈ ਕੇ ਗਏ ਆ, ਹੁਣ ਬਾਕੀ ਤਾਂ ਹੋਰ ਕੁਝ ਨਹੀਂ ਹੈਗਾ, ਬਾਕੀ ਬਚਾਅ ਹੋ ਗਿਆ ਸਾਰਿਆਂ ਦਾ। ਜੇ ਕਿਸੇ ਦੁਕਾਨਾਂ ਦੇ ਉੱਪਰ ਚੜ੍ਹ ਜਾਂਦੀ ਤਾਂ ਫਿਰ ਕੰਮ ਖਰਾਬ ਸੀਗਾ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਮਾਨੀ ਤਾਂ ਕੋਈ ਨਹੀਂ ਹੋਇਆ, ਬਸ ਮੋਟਰਸਾਈਕਲ ਵਿੱਚ ਆ ਗਿਆ ਸੀ ਤਾਂ ਉਹਨਾਂ ਦਾ ਵੀ ਬਚਾਅ ਹੋ ਗਿਆ ਜਿਹੜੇ ਚਲਾ ਰਹੇ ਸੀਗੇ ਐਮ ਸੀ ਸਾਹਿਬ, ਤਾਂ ਉਹ ਵੀ ਚਲੋ ਵਧੀਆ ਹੋਇਆ ਬਚਾਅ ਹੋ ਗਿਆ।
ਤੇ ਜਿਹੜੇ ਤੁਸੀਂ ਕਹਿ ਰਹੇ ਕਿ ਕੰਨ ਤੇ ਮੋਬਾਈਲ ਲੱਗਾ ਸੀ ਉਹ?
ਉਹ ਨਿਕਲ ਗਿਆ ਮੁੰਡਾ, ਉਹ ਪਤਾ ਨਹੀਂ ਕੌਣ ਸੀਗਾ ਇੰਨਾ, ਉਹ ਵੀ ਕਹਿੰਦੇ ਵੀ ਪਛਾਣ ਨਹੀਂ ਹੋਇਆ ਕੌਣ ਸੀ। ਉਹਨੂੰ ਬਚਾਉਂਦੇ ਬਚਾਉਂਦੇ ਗੱਡੀ ਇੱਧਰ ਸਾਡੇ ਵਾਲੇ ਪਾਸੇ ਆ ਗਈ, ਉਹਨੂੰ ਬਚਾਉਣ ਦੇ ਕਾਰਨ ਇਹ ਮਤਲਬ ਇੰਨਾ ਕੁ ਬੜਾ ਹਾਦਸਾ ਹੋ।